ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਕਹਿੰਦਾ ਵੜਤਾ ਵੜਤਾ ਵੜਤਾ, ਚੋਰਾਂ ਨੇ ਪ੍ਰਾਈਵੇਟ ਸੰਦ ਵੜਤਾ, ਅੰਗ ਵੜਤਾ, ਲਿੰਗ ਵੜਤਾ ਇੱਕ ਬੰਦੇ ਦਾ। ਹਸਪਤਾਲ ਦੇ ਵਿੱਚ ਜਾ ਕੇ ਕਹਾਣੀ ਕੀ ਬਣਾਈ ਗਈ ਹੈ, ਪੂਰੀ ਗੱਲਬਾਤ ਸੁਣਾਉਂਗਾ ਅੱਜ। ਹਸਪਤਾਲ ਦੇ ਵਿੱਚ ਜਾ ਕੇ ਇਹ ਕਹਾਣੀ ਬਣਾ ਕੇ ਸੁਣਾਉਂਦਾ ਬੰਦਾ ਕਿ ਮੈਨੂੰ ਚੋਰਾਂ ਨੇ ਘੇਰ ਲਿਆ, ਚੋਰਾਂ ਨੇ ਘੇਰ ਕੇ ਮੇਰਾ ਪ੍ਰਾਈਵੇਟ ਅੰਗ ਵੱਢ ਕੇ ਰੱਖ ਦਿੱਤਾ। ਹੁਣ ਇਹ ਦੇਖੋ ਵੀ ਚੋਰ ਲੁੱਟਦੇ ਤਾਂ ਬਹੁਤ ਵੇਖੇ ਸੀ, ਕਦੇ ਪੈਸਾ, ਕਦੇ ਸਿਉਣਾ, ਕਦੇ ਕੁਛ, ਕਦੇ ਕੁਛ, ਪਰ ਚੋਰਾਂ ਨੇ ਪ੍ਰਾਈਵੇਟ ਅੰਗ ਹੀ ਕਿਉਂ ਲੁੱਟਿਆ, ਕਿਉਂ ਵੱਢ ਕੇ ਲੈ ਗਏ, ਕੀ ਲੋੜ ਪੈ ਗਈ ਸੀ? ਇਹ ਕਹਾਣੀ ਬਣਾਈ ਗਈ ਡਾਕਟਰਾਂ ਦੇ ਕੋਲ, ਤੇ ਡਾਕਟਰ ਵੀ ਗਾਂਹ ਪੜ੍ਹੇ ਲਿਖੇ ਹੁੰਦੇ ਆ, ਡਾਕਟਰਾਂ ਨੇ ਕਹਾਣੀ ਬੁੱਝ ਲਈ, ਪੁਲਿਸ ਸੱਦ ਲਈ ਗਈ। ਤੇ ਜਦੋਂ ਪੁਲਿਸ ਸੱਦੀ ਗਈ ਤਾਂ ਮਾਂ ਦਾ ਪੁੱਤ ਚੋਰਾਂ ਨੇ ਨਹੀਂ ਲੁੱਟਿਆ, ਮਾਂ ਦਾ ਪੁੱਤ ਆਸ਼ਕ ਨਿਕਲਿਆ। ਤੇ ਆਸ਼ਕ ਇੱਕ ਚੰਦ ਪਿੱਛੇ ਚਾੜ ਕੇ ਆਇਆ ਸੀ। ਕੀ ਕਰਕੇ ਆਇਆ? ਹੋਟਲ ਦੇ ਵਿੱਚ ਆਪਣੀ ਸਹੇਲੀ ਦਾ ਕਤਲ ਕਰਕੇ ਆਇਆ ਸੀ, ਤੇ ਉਹ ਸਹੇਲੀ ਸੀ ਇੱਕ ਨਰਸ। ਇਹ ਕਹਾਣੀ, ਇਹ ਖਬਰ, ਇਹ ਜਦੋਂ ਵਾਰਦਾਤ ਸੁਣੀ ਤੇ ਸੱਚਮੁੱਚ ਰੌਂਗਟੇ ਖੜੇ ਹੋਵੇ ਹੋ ਗਏ ਨੇ। ਆ ਜਿਵੇਂ ਗਾਉਣ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਚੋਰੀ ਦੀਆਂ ਮੁਲਾਕਾਤਾਂ ਰਿਸਕੀ ਵੇ ਸੋਹਣਿਆ, ਕੈਮਰੇ ਲਵਾਤੇ ਮੇਰੇ ਬਾਪੂ ਨੇ, ਇਹ ਉਹ ਕੈਮਰਿਆਂ ਦੇ ਵਿੱਚ ਸਾਰਾ ਕੁਛ ਆ ਗਿਆ। ਉਹਨਾਂ ਕੈਮਰਿਆਂ ਦੇ ਕਰਕੇ ਕਹਾਣੀ ਫੜੀ ਗਈ। ਇੱਕ ਨਰਸ ਦੇ ਇੱਕ ਇਸ ਆਸ਼ਕ ਦੇ ਨਾਲ ਲਿਵਿੰਗ ਦੇ ਵਿੱਚ ਰਹਿੰਦੀ ਸੀਗੀ, ਤੇ ਜਦੋਂ ਇਸ ਆਸ਼ਕ ਭਾਜੀ ਨੇ ਕਿਤੇ ਹੋਰ ਮੰਗਣੀ ਕਰਾ ਲਈ, ਕਿਸੇ ਨਾਲ ਹੋਰ ਨਾਤਾ ਜੋੜ ਲਿਆ, ਕਿਤੇ ਹੋਰ ਵਿਆਹ ਕਰਾਉਣਾ ਸੀਗਾ, ਤੇ ਨਰਸ ਨੂੰ ਪਤਾ ਲੱਗ ਗਿਆ। ਨਰਸ ਨੇ ਵਰਿਆ ਕੇ ਉਹਦੇ ਨਾਲ ਮੁਲਾਕਾਤ ਕਰਨ ਦੇ ਬਹਾਨੇ ਵੀ ਆਪਾਂ ਮਿਲਾਂਗੇ, ਹੋਟਲ ਦੇ ਵਿੱਚ ਨਜ਼ਾਰੇ ਲਵਾਂਗੇ, ਤੂੰ ਆ ਜੀ। ਤਾਂ ਆਸ਼ਕ ਭਾ ਨੇ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਈ ਤੇ ਮਿਲਣ ਦੇ ਵਾਸਤੇ ਪਹੁੰਚ ਗਿਆ ਉੱਥੇ ਆਪਣੀ ਗਰਲਫ੍ਰੈਂਡ ਨੂੰ, ਉਸ ਨਰਸ ਨੂੰ। ਤੇ ਉੱਥੇ ਜਾ ਕੇ ਕੀ ਹੋਇਆ? ਉਸ ਲੜਕੀ ਨੇ ਇਸ ਆਸ਼ਕ ਦਾ ਪ੍ਰਾਈਵੇਟ ਅੰਗ ਕੱਟ ਕੇ ਰੱਖ ਦਿੱਤਾ, ਤੇ ਉਸੇ ਅੰਗ ਨੂੰ ਲੈ ਕੇ ਹਸਪਤਾਲ ਦੇ ਵਿੱਚ ਜਾ ਕੇ ਕਹਾਣੀ ਬਣਾਉਂਦਾ ਕਿ ਮੈਨੂੰ ਚੋਰਾਂ ਨੇ ਲੁੱਟ ਲਿਆ, ਮੇਰਾ ਚੋਰਾਂ ਨੇ ਅੰਗ ਵੱਢ ਦਿੱਤਾ। ਵੀ ਭਲਿਆ ਬੰਦਿਆ, ਚੋਰਾਂ ਨੇ ਇਸ ਤੋਂ ਕੀ ਕਰਾਉਣਾ ਦੱਸ? ਚੋਰਾਂ ਨੂੰ ਤਾਂ ਪੈਸੇ ਚਾਹੀਦੇ ਹੁੰਦੇ ਆ, ਸਿਉਣਾ ਚਾਹੀਦਾ ਹੁੰਦਾ, ਆਹ ਚੀਜ਼ਾਂ ਉਹਨਾਂ ਨੇ ਕੀ ਕਰਨੀਆਂ। ਤੇ ਉਸ ਤੋਂ ਬਾਅਦ ਉੱਥੇ ਹੋਟਲ ਦੇ ਵਿੱਚ ਜਦੋਂ ਲੜਕੀ ਨੇ ਇਹਦਾ ਪ੍ਰਾਈਵੇਟ ਅੰਗ ਕੱਟਿਆ, ਤੇ ਉਸ ਤੋਂ ਬਾਅਦ ਇਹਨੇ ਮਾਂ ਦੇ ਪੁੱਤ ਨੇ ਲੜਕੀ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਇਹ ਉੱਥੋਂ ਫਰਾਰ ਹੋਇਆ। ਪਰ ਰੌਲਾ ਇਸ ਗੱਲ ਦਾ, ਪਤਾ ਨਹੀਂ ਕਿੰਨੇ ਇਹ ਚੋਰੀ ਦੇ ਇਸ ਤਰੀਕੇ ਦੇ ਰਿਸ਼ਤੇ ਹੋਣਗੇ, ਕਿੰਨੀਆਂ ਸਾਰੀਆਂ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਦੋਂ ਇਹ ਚੋਰੀ ਛੁਪੇ ਮਿਲਦੇ ਨੇ। ਕਿਉਂਕਿ ਜਦੋਂ ਅੱਖੀਆਂ ਮਿਲਦੀਆਂ, ਦਿਲ ਮਿਲਦੇ, ਫਿਰ ਕਹਿ ਦਿੰਦੇ ਆ ਰੂਹਾਂ ਦਾ ਪਿਆਰ ਆ। ਰੂਹਾਂ ਤੋਂ ਬਾਅਦ ਇਹ ਫਿਰ ਲੁੱਚ ਪੁਣੇ ਵਾਲਾ ਪਿਆਰ ਬਣ ਜਾਂਦਾ। ਲੁੱਚ ਪੁਣੇ ਦੀਆਂ ਹੱਦਾਂ ਬੰਨੇ, ਕਿਉਂਕਿ ਮਹੀਨਾ ਦੋ ਮਹੀਨੇ ਤਾਂ ਬੜੀਆਂ ਇੱਕ ਦੂਜੇ ਨੂੰ ਮੁੰਡਾ ਕੁੜੀ ਸੋਹਣੇ ਲੱਗਦੇ ਆ ਵੀ ਹਾਂ ਬਹੁਤ ਸੋਹਣੇ ਆ, ਤੇਰੇ ਬਿਨਾਂ ਮੈਂ ਜਿਉ ਨਹੀਂ ਸਕਦਾ।
ਇਹ ਕਸਮਾਂ ਪਾਉਂਦੇ ਆ, ਵਾਅਦੇ ਕਰਦੇ ਆ। ਮੈਂ ਕਹਿੰਦਾ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬੇ ਨੂੰ ਪਿੱਛੇ ਛੱਡ ਦਿੰਦੇ ਆ, ਉਹਨਾਂ ਦੀਆਂ ਵੀ ਕਬਰਾਂ ਟੱਪ ਜਾਂਦੇ ਆ ਵੀ ਸਾਡੇ ਵਰਗਾ ਪਿਆਰ ਹੀ ਕੋਈ ਨਹੀਂ। ਇੱਕ ਦੂਜੇ ਨੂੰ ਚੀਜ਼ਾਂ ਲੈ ਕੇ ਦਿੰਦੇ ਆ, ਰਾਤ ਨੂੰ ਸਾਰੀ ਸਾਰੀ ਰਾਤ WhatsApp ਤੇ ਫੋਨਾਂ ਤੇ ਇੱਕ ਦੂਜੇ ਨਾਲ ਚੁੰਬੜੇ ਰਹਿੰਦੇ ਆ, ਤੇ ਜਦੋਂ ਇੱਕ ਦੂਜੇ ਤੋਂ ਮਨ ਭਰ ਜਾਂਦਾ ਫਿਰ ਮਾਂ ਦੇ ਪੁੱਤ ਇੱਕ ਦੂਜੇ ਦੀ ਨੈਗੇਟਿਵਿਟੀ ਲੱਭਦੇ ਆ, ਇੱਕ ਦੂਜੇ ਨਾਲ ਧੋਖਾਬੰਦੀ ਸ਼ੁਰੂ ਹੁੰਦੀ ਆ। ਉਸ ਤੋਂ ਬਾਅਦ ਇੱਕ ਦੂਜੇ ਤੋਂ ਲੁੱਕ ਛਿਪ ਕੇ ਫਿਰ ਜਦੋਂ ਕੁੜੀ ਦੀ ਜਾਂ ਮੁੰਡੇ ਦੀ ਨਵੇਂ ਥਾਂ ਕੁੰਡੀ ਅੜ ਜਾਂਦੀ ਹੈ, ਫਿਰ ਮਗਰਲਿਆਂ ਦਾ ਇੱਕ ਦੂਜੇ ਨਾਲ ਕਲੇਸ਼ ਪੈਂਦਾ। ਹੁਣ ਉਹੀ ਕਲੇਸ਼ ਸੀਗਾ, ਮੁੰਡੇ ਨੇ ਕਿਤੇ ਹੋਰ ਮੰਗਣੀ ਕਰਾ ਲਈ, ਹੋਰ ਕਿਤੇ ਵਿਆਹ ਕਰਾਉਣਾ ਸੀ ਤੇ ਨਰਸ ਨੂੰ ਇਹ ਮਨਜ਼ੂਰ ਨਹੀਂ ਸੀਗਾ। ਉਹ ਕਹਿੰਦੀ ਕਿ ਜਦੋਂ ਮੇਰੇ ਨਾਲ ਤੂੰ ਰਹਿ ਰਿਹਾ ਚਾਰਾਂ ਸਾਲਾਂ ਤੋਂ, ਪੰਜਾਂ ਸਾਲਾਂ ਤੋਂ, ਤਾਂ ਮੇਰੇ ਨਾਲ ਹੀ ਵਿਆਹ ਕਰਾਉਣਾ ਪਊ। ਪਰ ਇਹ ਆਸ਼ਕ ਭਾਜੀ ਨੂੰ ਮਨਜ਼ੂਰ ਨਹੀਂ ਸੀ, ਤਾਂ ਗੁੱਸੇ ਦੇ ਵਿੱਚ ਆਈ ਕੁੜੀ ਨੇ ਇਹਦਾ ਪ੍ਰਾਈਵੇਟ ਅੰਗ ਵੱਢਿਆ ਤੇ ਇਹਨੇ ਉਹਦਾ ਕਤਲ ਕਰ ਦਿੱਤਾ। ਪੁਲਿਸ ਨੇ ਸਾਰਾ ਜਿਹੜੀ ਕਹਾਣੀ ਹੈ ਇਸ ਸੁਲਝਾ ਲਈ ਹੈ। ਲੁਧਿਆਣੇ ਦਾ ਇਹ ਮਾਮਲਾ ਗਾ, ਪਰ ਕਿੰਨੇ ਸਾਰੇ ਇਹ ਮਾਮਲੇ ਆ ਜਿਹੜੇ ਆ ਰਹੇ ਨੇ, ਕਿੰਨੇ ਸਾਰੇ ਮਾਮਲੇ ਜਿਹੜੇ ਹੈਰਾਨ ਕਰ ਦੇਣ ਵਾਲੇ ਨੇ। ਪਰ ਕੀ ਸਾਡੇ ਕੋਲ ਕੱਲਾ ਆਹੀ ਰਹਿ ਗਿਆ? ਇਹ ਲੁਕ ਛਿਪ ਕੇ ਮਿਲਣ ਦੇ ਜਿਹੜੇ ਇਸ਼ਕ ਮੁਸ਼ਕ ਦੇ ਚੱਕਰ ਹੈ, ਦਿਨ ਬ ਦਿਨ ਮਹਿੰਗੇ ਪੈਂਦੇ ਜਾ ਰਹੇ ਨੇ। ਜਾਂ ਤਾਂ ਸੋਸ਼ਲ ਮੀਡੀਆ ਦੇ ਉੱਪਰ ਇਹ ਹੋ ਰਹੀਆਂ ਦੋਸਤੀਆਂ, ਇੰਸਟਾਗ੍ਰਾਮ ਦੇ ਲਵ, ਫੇਸਬੁੱਕ ਦੇ ਲਵ ਹੈ, ਹੋਰ ਚੀਜ਼ਾਂ ਦੇ ਲਵ, ਇੱਥੇ ਇੱਕ ਦੂਜੇ ਨੂੰ ਮਿਲਦੇ ਨੇ, ਮੈਸੇਜ ਕਰਦੇ ਨੇ, ਕੋਈ ਕਿਸੇ ਦੀ ਬੈਕਗ੍ਰਾਉਂਡ ਨਹੀਂ ਜਾਣਦਾ, ਕੋਈ ਕਿਸੇ ਦੇ ਸੁਭਾਅ ਬਾਰੇ ਨਹੀਂ ਜਾਣਦਾ, ਕੋਈ ਕਿਸੇ ਦੇ ਨਾਲ ਕੋਈ ਕਿਸੇ ਦੀ ਸਥਿਤੀ ਨਹੀਂ ਜਾਣਦਾ। ਸਿਰਫ ਤੇ ਸਿਰਫ ਜਿਹੜੀ ਅੱਗ ਲੱਗੀ ਹੈ, ਇਹ ਜਿਸਮ ਦੀ ਅੱਗ ਲੱਗੀ ਹੈ, ਉਹਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਰਹਿੰਦੇ। ਜਦੋਂ ਇੱਕ ਦੂਜੇ ਤੋਂ ਮਨ ਭਰ ਜਾਂਦਾ, ਫਿਰ ਨਵੇਂ ਥਾਂ ਇੱਕ ਦੂਜੇ ਨਾਲ ਕੁੰਡੀਆਂ ਜੋੜਦੇ ਨੇ। ਇਹੀ ਇਹਨਾਂ ਦਾ ਲੁੱਚਾ ਸੁੱਚਾ ਪਿਆਰ, ਇਹਨੂੰ ਇਹ ਨਾਮ ਦੇ ਦਿੰਦੇ ਨੇ। ਤੇ ਇਹ ਵਾਰਦਾਤ ਵੇਖੋ ਹੋਈ ਹੈ, ਲੜਕੀ ਊਂ ਦੁਨੀਆਂ ਤੋਂ ਚਲੀ ਗਈ ਹੈ, ਉਹਦਾ ਕਤਲ ਕਰ ਦਿੱਤਾ ਤੇ ਇਹ ਭਾਜੀ ਊਂ ਨਮਰਦ ਹੋ ਗਏ ਨੇ, ਊਂ ਨਪੁੰਸਕ ਹੋ ਗਏ ਨੇ, ਇਹ ਊਂ ਨਹੀਂ ਕਿਸੇ ਕੰਮ ਦੇ ਰਹੇ, ਇਹ ਜਿਉਂਦਾ ਮਰਿਆਂ 'ਚ ਹੋ ਗਿਆ ਤੇ ਉਹ ਕੁੜੀ ਉਦਾਂ ਹੀ ਮਰ ਗਈ ਆ। ਤੁਸੀਂ ਦੇਖੋ, ਪਰ ਪੁਲਿਸ ਨੇ ਇਹ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਕਿ ਆਖਰਕਾਰ ਉਸ ਲੜਕੀ ਨੇ ਇਹਦਾ ਪ੍ਰਾਈਵੇਟ ਅੰਗ ਕੱਟਿਆ ਤੇ ਇਹਨੇ ਉਹਦਾ ਕਤਲ ਕਰ ਦਿੱਤਾ। ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਜੁੜੇ ਰਹੋ Maluka TV ਨਾਲ। ਧੰਨਵਾਦ ਜੀ।